ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਤੁਹਾਡੇ ਸਾਰਿਆਂ ਦੇ, ਤੁਹਾਡੇ ਨਗਰ ਨੂੰ ਸਾਰਿਆਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਅਗਲੇ 3 ਮਹੀਨੇ ਦੇ ਵਿੱਚ ਵਿੱਚ ਸਾਰਿਆਂ ਦੀ ਜੇਬ ਦੇ ਵਿੱਚ 10 ਲੱਖ ਬੀਮੇ ਦਾ ਕਾਰਡ ਹੋਊਗਾ ਜੀ। ਬਹੁਤ ਬਹੁਤ ਧੰਨਵਾਦ ਰਵਿੰਦਰ ਜੀ। ਇਹਦੇ ਨਾਲ ਨਾਲ ਮੇਰੀ ਕੋਸ਼ਿਸ਼ ਹੈ ਕਿ ਇਹ ਜਿਹੜਾ, ਕਿਉਂਕਿ ਸਿਹਤ ਮੰਤਰੀ ਦੀ ਕਨਸਟੀਚੁਐਂਸੀ ਵੀ ਆ, ਤੁਸੀਂ ਮੈਨੂੰ ਐਮਐਲਏ ਬਣਾਇਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹ ਮਾਣ ਦਿੱਤਾ। ਅਸੀਂ ਪਿੰਡ ਕਲੀਨਿਕ ਬਣਾਉਣ ਜਾ ਰਹੇ ਹਾਂ ਤੇ ਉਹਦੀ ਸ਼ੁਰੂਆਤ ਵੀ ਪਟਿਆਲੇ ਤੋਂ ਕਰਾਂਗੇ ਕਿ ਸਾਰੇ ਪਿੰਡਾਂ ਦੇ ਵਿੱਚ ਪਿੰਡ ਕਲੀਨਿਕ ਬਣੇਗਾ। ਤੁਸੀਂ ਇੱਕ ਬਹੁਤ ਵਧੀਆ ਇੱਕ ਸਾਫ਼ ਸੁਥਰਾ ਕਮਰਾ, ਉਹਦੀ ਜੇ ਕੋਈ ਥੋੜ੍ਹੀ ਮੋਟੀ ਰਿਪੇਅਰ ਚਾਹੀਦੀ ਹੋਏਗੀ ਉਹ ਵੀ ਕਰਾ ਦਾਂਗੇ। ਨਾਲ ਵਾਸ਼ਰੂਮ ਹੋਣਾ ਜ਼ਰੂਰੀ ਹੈ, ਪੇਸ਼ੈਂਟ ਆਉਂਦਾ ਕੋਈ ਟੈਸਟ ਕਰਨਾ ਹੋਰ, ਸਾਰਾ ਸਾਫ਼ ਸੁਥਰਾ ਕਮਰਾ ਤਿਆਰ ਕਰਾ ਲਓ ਇੱਕ, ਤੇ ਉੱਥੇ ਮੈਡੀਕਲ ਸਟਾਫ ਆਏਗਾ, ਦਵਾਈਆਂ ਸਾਰੀਆਂ ਮਿਲਣਗੀਆਂ, ਟੈਸਟ ਹੋਣਗੇ ਉਹਨਾਂ ਪਿੰਡਾਂ ਦੇ ਵਿੱਚ। ਇਹਦੇ ਨਾਲ ਨਾਲ ਜਿਹੜੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਉਚੇਚੇ ਤੌਰ ਤੇ ਤੁਹਾਨੂੰ ਦਿੱਕਤ ਆਉਂਦੀ ਹੈ ਕਿ ਜੇ ਕੋਈ ਬੰਦਾ ਬਿਮਾਰ ਹੋਏਗਾ, ਤੁਸੀਂ ਉਹਨੂੰ ਸਕੂਟਰ, ਮੋਟਰਸਾਈਕਲ ਤੇ ਗੱਡੀ 'ਚ ਬਿਠਾ ਕੇ ਸ਼ਹਿਰ ਲੈ ਜਾਓਗੇ, ਤੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਲਵੇਰਾ ਪਸ਼ੂ, ਖਾਸ ਕਰਕੇ ਜਿਹੜੇ ਪਸ਼ੂ ਵੀ ਹੁੰਦੇ ਆ, ਉਹ ਵੀ ਇੱਕ ਤਰ੍ਹਾਂ ਦਾ ਜਿਹੜੇ ਤੁਹਾਡੇ ਪਰਿਵਾਰ ਦੀ ਪਰਵਰਿਸ਼ ਕਰਦੇ ਆ ਜੀ। ਤੁਸੀਂ ਬੱਚਿਆਂ ਨੂੰ ਜੇ ਦੁੱਧ ਮਿਲੇਗਾ ਤਾਂ ਉਹਨਾਂ ਦੀ ਸਿਹਤ ਠੀਕ ਹੋਏਗੀ, ਪਰਿਵਾਰ ਨੇ ਵੀ ਚਾਹ ਪੀਣੀ ਆ। ਮਿਲਕ ਜਿਹੜਾ ਹੈਗਾ ਆਪਣੇ ਨਿਊਟ੍ਰੀਸ਼ਨ ਦਾ ਬਹੁਤ ਇੰਪੋਰਟੈਂਟ ਪਾਰਟ ਹੈ, ਤੇ ਉਹਨਾਂ ਦੀ ਦੇਖਭਾਲ ਲਈ ਵੀ ਆ ਪਿੱਛੇ ਖੜੀਆਂ ਗੱਡੀਆਂ ਖੜੀਆਂ ਜੀ, ਇਹ ਵੀ ਮੈਂ ਹਫ਼ਤੇ 10 ਦਿਨ ਦੇ ਵਿੱਚ ਇੱਕ ਸੇਵਾ ਸ਼ੁਰੂ ਕਰਾਂਗਾ। ਹਰ ਪਿੰਡ ਦੇ ਵਿੱਚ ਪਸ਼ੂਆਂ ਦਾ ਡਾਕਟਰ, ਫਾਰਮਾਸਿਸਟ, ਇੱਕ ਟੀਮ ਉੱਥੇ ਐਂਬੂਲੈਂਸ ਆਇਆ ਕਰੇਗੀ, ਪੁੱਛੇਗੀ ਜਿਹਦਾ ਕੋਈ ਪਸ਼ੂ ਬਿਮਾਰ ਢਿੱਲਾ ਮੱਠਾ ਹੋਏਗਾ, ਪਸ਼ੂਆਂ ਦਾ ਇਲਾਜ ਵੀ ਹੋਏਗਾ ਜੀ ਬੰਦਿਆਂ ਦੇ ਨਾਲ ਨਾਲ। ਇਹਦੇ ਨਾਲ ਨਾਲ ਹਰ ਪਿੰਡ ਦੇ ਵਿੱਚ ਜਿੰਨੇ ਵੀ ਸਕੂਲ ਆ ਉਹਨਾਂ ਦੀ ਮੈਂ ਲਿਸਟ ਬਣਾ ਲਈ ਆ, ਤੁਸੀਂ ਵੀ ਉਹਦੇ 'ਚ ਇੰਟਰਸਟ ਲਓ, ਕਿਉਂਕਿ ਜਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਵਾਸਤੇ ਬਹੁਤ ਕੁਝ ਕਰਦੇ ਹੋ, ਤੁਹਾਡੀ ਕੋਸ਼ਿਸ਼ ਹੁੰਦੀ ਆ ਕਿ ਬੱਚਿਆਂ ਵਾਸਤੇ ਘਰ ਵੀ ਜੋੜ ਜਾਈਏ, ਬੈਂਕ ਵਿੱਚ ਵੀ ਚਾਰ ਪੈਸੇ ਛੱਡ ਜਾਈਏ ਉਹਨਾਂ ਵਾਸਤੇ, ਕੋਈ ਜ਼ਮੀਨ ਜਾਇਦਾਦ। ਹਰ ਬੰਦਾ ਕੋਸ਼ਿਸ਼ ਕਰਦਾ ਕਿ ਮੇਰੇ ਬੱਚੇ ਨੂੰ ਨੌਕਰੀ ਲਵਾ ਦਿਓ, ਕਿਤੇ ਕੰਮ ਤੇ ਲਵਾ ਦਿਓ, ਕੋਈ ਕੰਮ ਸ਼ੁਰੂ ਕਰਾ ਦਿਓ। ਇਹਦੇ ਨਾਲ ਨਾਲ ਉਸ ਬੱਚੇ ਨੂੰ ਪਿੰਡ ਦੇ ਵਿੱਚ ਪਾਣੀ ਸਾਫ਼ ਹੋਵੇ, ਹਵਾ ਸਾਫ਼ ਹੋਵੇ, ਹਵਾ 'ਚ ਆਕਸੀਜਨ ਹੋਵੇ, ਤੇ ਉਹ ਤੁਸੀਂ ਆਪਣੇ ਪਿੰਡ ਦੀ ਸਾਰਿਆਂ ਨੇ ਪਲਾਨ ਬਣਾ ਕੇ ਮੈਨੂੰ ਦੇਣੀ ਆ ਕਿ ਜਿਹੜਾ ਪਿੰਡ ਦਾ ਟੋਭਾ ਹੈ, ਜਿਵੇਂ ਸਿਉਣੇ ਵਾਲੇ ਸਰਪੰਚ ਸਾਹਿਬ ਮੈਨੂੰ ਹੁਣੇ ਮਿਲੇ ਸੀ, ਜਿਸ ਤਰ੍ਹਾਂ ਸਿਉਣੇ ਵਿੱਚ ਹੈ, ਆਨੰਦਪੁਰ ਕੇਸ਼ੋ ਵਿੱਚ ਬਣਾਇਆ, ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਟੋਭੇ ਸਾਫ਼ ਬਣਾ ਕੇ ਜਿਹਦੇ ਵਿੱਚ ਕਿਸੇ ਪਾਸੇ ਪਿੰਡ ਦੇ ਆਸੇ-ਪਾਸੇ ਗੰਦਗੀ ਨਾ ਹੋਵੇ, ਟੋਭੇ ਦਾ ਪਾਣੀ ਸੜਕਾਂ ਤੇ ਨਾ ਆਵੇ, ਤੇ ਉਹਨੂੰ ਸਾਫ਼ ਕਰਕੇ ਵਾਹੀਯੋਗ ਕਰਕੇ ਤੇ ਇੱਕ ਪਿੰਡ ਦੇ ਵਿੱਚ ਜਗ੍ਹਾ ਲੱਭੋ 1.5-2 ਏਕੜ, ਜਿੱਥੇ ਆਪਾਂ ਜੰਗਲ ਲਾਣਾ, ਜਿੱਥੇ ਤੁਸੀਂ ਜਾ ਕੇ ਸੈਰ ਵੀ ਕਰ ਸਕੋ, ਪੰਛੀ ਵੀ ਰਹਿਣ। ਝਿੜੀਆਂ ਕਹਿੰਦੇ ਹੁੰਦੇ ਸੀ ਪਹਿਲਾਂ, ਝਿੜੀਆਂ ਹੁੰਦੀਆਂ ਸੀ। ਇੱਕ ਦੁਬਾਰਾ ਝਿੜੀ ਲੈ ਕੇ ਆਣੀ ਹੈ ਜਿਹਦੇ ਨਾਲ ਪੰਛੀ ਆਣਗੇ, ਉਹ ਤੁਹਾਡੀਆਂ ਚਿੱਟੀਆਂ ਸੁੰਡੀਆਂ, ਲਾਲ ਭੁੰਡੀਆਂ ਸੁੰਡੀਆਂ ਸਾਰੀਆਂ ਖਾ ਜਾਂਦੇ ਆ ਜੀ। ਉਹ ਸਾਫ਼ ਸੁਥਰੀ ਜਗ੍ਹਾ ਹੋਣੀ ਚਾਹੀਦੀ ਆ, ਪਿੰਡ ਦੀ ਫਿਰਨੀ ਸਾਫ਼ ਹੋਣੀ ਚਾਹੀਦੀ ਆ। ਸੋ ਆਪਾਂ ਖਾਸ ਕਰਕੇ ਜਿਹੜਾ ਇਹ lohri ਆ, ਅਸੀਂ 23 ਨੂੰ ਵੀ ਸਰਕਾਰੀ ਤੌਰ, ਆਪਣੇ 13 ਨੂੰ ਸਰਕਾਰੀ ਤੌਰ ਦੇ ਉੱਤੇ ਜਿਹੜੀ ਮੈਂ ਹਮੇਸ਼ਾ ਹਰ ਸਾਲ ਮਨਾਉਂਦੇ ਹਾਂ ਅਸੀਂ ਕੁੜੀਆਂ ਦੀ lohri. ਕੁੜੀਆਂ ਨੂੰ, ਕੁੜੀਆਂ ਬਚਾਓ ਤੇ ਮੁੰਡੇ ਪੜ੍ਹਾਓ, ਇਹ ਮੁਹਿੰਮ ਸ਼ੁਰੂ ਕਰਨੀ ਆ ਜੀ। ਕੁੜੀਆਂ ਪੜ੍ਹ ਰਹੀਆਂ ਜੀ, ਜੇ ਕੁੜੀ ਐਮਏ ਪਾਸ ਹੈ ਤਾਂ ਕਹਿੰਦੇ ਮੁੰਡਾ ਘੱਟੋ ਘੱਟ ਬੀਏ ਤਾਂ ਪਾਸ ਹੋਵੇ ਨਾ ਜੀ। ਤੇ ਇਸ ਕਰਕੇ ਮੁੰਡਿਆਂ ਨੂੰ ਵੀ ਪੜ੍ਹਾਉਣ ਦੀ ਲੋੜ ਹੈ, ਕੁੜੀਆਂ ਨੂੰ ਬਚਾਉਣ ਦੀ ਲੋੜ ਹੈ। ਕੁੜੀਆਂ ਪੜ੍ਹ ਜਾਂਦੀਆਂ ਆਪੇ, ਉਹਨਾਂ ਨੂੰ ਪੜ੍ਹਨ ਦਾ ਮੌਕਾ ਜ਼ਰੂਰ ਦਿਓ। ਔਰ ਹਰ ਪਿੰਡ ਦੇ ਵਿੱਚ ਅੱਜ ਮੇਰੇ ਖਿਆਲ ਸਿਬੜੋ ਤੋਂ ਆਈਆਂ ਬੈਠੀਆਂ ਬੇਟੀਆਂ ਮੇਰੀਆਂ, ਇਹ ਨੌਜਵਾਨ ਜਿਹੜੀ ਜਵਾਨੀ ਮੁੰਡਿਆਂ ਤੇ ਨਹੀਂ ਆਉਂਦੀ, ਕੁੜੀਆਂ ਤੇ ਵੀ ਆਉਂਦੀ ਹੈ। ਇਹਨਾਂ ਦੀ ਵੀ ਨੌਜਵਾਨ ਸਭਾ ਜਿਹੜੀ ਕੁੜੀਆਂ ਦੀ ਵੀ ਹੋਣੀ ਚਾਹੀਦੀ ਹੈ, ਨੌਜਵਾਨ ਸਭਾ ਮੁੰਡੇ, ਨੌਜਵਾਨ ਸਭਾ ਕੁੜੀਆਂ, ਠੀਕ ਹੈ ਜੀ, ਇਹਨਾਂ ਦੀ ਵੀ ਹੋਣੀ ਚਾਹੀਦੀ ਹੈ। ਇਹਨਾਂ ਨੂੰ ਵੀ ਤੁਹਾਡੇ ਹੁਣ ਕੁੜੀ ਆ ਜਿਹੜੀ ਮਤਲਬ ਆਪਣਾ ਮੈਡਲ ਜਿੱਤ ਕੇ ਲੈ ਕੇ ਆਈ ਹੈ ਜੀ, ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਹੈ ਜੀ ਕ੍ਰਿਕਟ ਦੇ ਵਿੱਚ, ਹਰਮਨਪ੍ਰੀਤ ਕੌਰ। ਤੇ ਸਾਡੇ ਹਰ ਪਿੰਡ 'ਚ ਹਰਮਨਪ੍ਰੀਤ ਕੌਰ ਹੈਗੀ ਆ ਜੀ। ਉਹਨੂੰ ਮੌਕਾ ਮਿਲਿਆ ਕਿ ਨਹੀਂ ਮਿਲਿਆ, ਮੈਂ ਉਹਦੇ ਮਾਂ-ਬਾਪ ਦੀ, ਉਹਦੀ ਖਾਸ ਕਰਕੇ ਉਹਦੇ ਬਾਪ ਦੀ ਸ਼ਲਾਘਾ ਕਰਦਾ ਕਿ ਉਹ ਮੋਗੇ ਤੋਂ ਆਪਣਾ ਕੰਮ ਛੱਡ ਕੇ ਪਟਿਆਲੇ ਆ ਕੇ ਉਹਨੇ ਕੁੜੀ ਨੂੰ ਟ੍ਰੇਨਿੰਗ ਦਵਾਈ ਆ ਤੇ ਕੁੜੀ ਨੇ ਪੂਰੇ ਦੇਸ਼ ਦਾ ਨਾਂ ਰੌਸ਼ਨ ਕੀਤਾ ਆਪਣੇ ਮਾਂ-ਬਾਪ ਦੇ ਨਾਲ ਨਾਲ। ਸੋ ਇਹ ਵਾਲੇ ਜਿਹੜੇ ਕੰਮ ਹੈ ਆਪਾਂ, ਇਹਦੇ ਨਾਲ ਨਾਲ ਮੈਂ ਕੋਸ਼ਿਸ਼ ਕਰਦਾ ਕਿ ਤੁਹਾਡੇ ਹਰ ਸੁੱਖ ਦੁੱਖ ਵਿੱਚ ਪਹੁੰਚਾਂ, ਅੱਗੇ ਪਹੁੰਚਾਂ, ਪਿੱਛੇ ਪਹੁੰਚਾਂ, ਜਦੋਂ ਵੀ ਪਹੁੰਚਾਂ ਮੇਰੀ ਕੋਸ਼ਿਸ਼ ਹੋਏਗੀ। ਤੇ ਲੇਕਿਨ ਮੇਰਾ ਹੁਣ ਜ਼ਿੰਮੇਵਾਰੀ ਤੁਸੀਂ ਮੈਨੂੰ ਵੱਡੀ ਦੇ ਦਿੱਤੀ ਆ, ਤੇ ਮੈਂ ਸਾਰੇ ਪੰਜਾਬ ਦੇ ਦੁੱਖ ਸੁੱਖ ਦੇ ਵਿੱਚ ਵੀ, ਅੱਜ ਮੈਂ ਇੱਥੇ ਹਾਂ ਜੀ, ਕੱਲ੍ਹ ਨੂੰ ਚੰਡੀਗੜ੍ਹ ਹੈ, ਪਰਸੋਂ ਨੂੰ ਮੁਕਤਸਰ ਹੈ, ਉਸ ਤੋਂ ਅਗਲੇ ਦਿਨ ਅੰਮ੍ਰਿਤਸਰ ਹੈ। ਹੁਣ ਇਹ ਵੀ ਤਾਂ ਕੰਮ ਕਰਨੇ ਪੈਣਗੇ ਜੀ, ਠੀਕ ਹੈ ਜੀ। ਜੇ ਮੁੰਡਾ ਫੌਜ 'ਚ ਭਰਤੀ ਹੋ ਜਾਂਦਾ ਫਿਰ ਤਾਂ ਉਹ ਛੁੱਟੀਆਂ ਤੇ ਆਉਂਦਾ ਨਾ ਜੀ, ਤੇ ਜਦੋਂ ਆਉਂਦਾ ਕੋਈ ਤੋਹਫਾ ਲੈ ਕੇ ਆਉਂਦਾ, ਮੈਂ ਵੀ ਤਾਂ ਇਹੀ ਕਰ ਰਿਹਾ ਜੀ, ਠੀਕ ਹੈ। ਤੇ ਇਹ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ, ਤੁਸੀਂ ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਨਗਰ ਨੂੰ, ਹੋਰ ਜਿਹੜਾ ਆਪਣੇ ਇਲਾਕੇ ਨੂੰ, ਉਹਨੂੰ ਤੁਸੀਂ ਉਹਦੀ ਡਿਵੈਲਪਮੈਂਟ ਵਾਸਤੇ ਉਹਦੀ ਪਲਾਨ ਬਣਾਉਣੀ ਹੈ। ਜਿਵੇਂ ਮੇਰੀ ਕੋਸ਼ਿਸ਼ ਹੈ ਵੀ ਜਿਵੇਂ ਸਰਹੰਦ ਰੋਡ ਹੈ, ਘੁੰਮਣ ਨਗਰ ਵਾਲਿਆਂ ਨੇ ਸਾਥ ਦਿੱਤਾ, ਅੱਗੇ ਹੁਣ ਕਮਲ ਕਲੋਨੀ ਵਾਲੇ ਦੂਜੀਆਂ ਕਲੋਨੀਆਂ ਜੁੜ ਰਹੀਆਂ, ਮਤਲਬ ਜਿੱਧਰ ਵੀ ਪਟਿਆਲੇ ਨੂੰ ਆਈਏ ਪਾਰਕ ਹੀ ਪਾਰਕ ਹੋਣੇ ਚਾਹੀਦੇ ਆ, ਸ਼ਹਿਰ ਦੀ ਦਿੱਖ ਵਧੀਆ ਹੋਣੀ ਚਾਹੀਦੀ ਹੈ, ਸ਼ਹਿਰ ਦੇ ਵਿੱਚ ਵੀ ਕਿਤੇ ਗੰਦਗੀ ਨਹੀਂ ਹੋਣੀ ਚਾਹੀਦੀ, ਨਾ ਪਿੰਡ ਵਿੱਚ ਨਾ ਸ਼ਹਿਰ ਦੇ ਵਿੱਚ। ਜੇ ਤੁਹਾਡਾ ਪਿੰਡ ਸਾਫ਼ ਹੋਏਗਾ ਤਾਂ ਬਿਮਾਰੀਆਂ ਘੱਟ ਹੋਣਗੀਆਂ ਕਿ ਵੱਧ ਹੋਣਗੀਆਂ?
ਠੀਕ ਹੈ ਜੀ, ਥਾਂ ਥਾਂ ਤੇ ਕੂੜਾ ਨਹੀਂ ਹੋਏਗਾ। ਬਾਹਰ ਤੁਹਾਡੇ MRF ਬਣਾ ਕੇ ਦਿੱਤੇ ਆ, ਪਿੰਡ ਦੇ ਵਿੱਚ ਕਿਤੇ ਵੀ ਕੂੜਾ ਨਹੀਂ ਹੋਣਾ ਚਾਹੀਦਾ। ਨਾਲੇ ਪਿੰਡ ਦੇ ਬੰਦਿਆਂ ਨੂੰ ਰੁਜ਼ਗਾਰ ਮਿਲੇਗਾ। ਆ ਥਾਪਰ ਵਾਲੇ ਕੂੜੇ ਤੋਂ 40 ਲੱਖ ਰੁਪਈਆ ਹਰ ਸਾਲ ਕਮਾਉਂਦੇ ਆ। ਉਹ ਜਿਹੜੇ ਉੱਥੇ ਵਰਕਰ ਆ, ਉਹਨਾਂ ਨੂੰ ਵੰਡ ਦਿੰਦੇ ਆ। ਉਹ ਹੋਰ ਮਿਹਨਤ ਕਰਦੇ ਆ, ਹੋਰ ਜ਼ਿਆਦਾ ਕਮਾਉਂਦੇ ਆ। ਕੂੜੇ ਦੀ ਵਧੀਆ ਸੰਭਾਲ, ਉਹਦਾ ਕੋਈ ਖਾਦ ਬਣਾ ਲਈ, ਕੋਈ ਚੀਜ਼ ਵੇਚ ਦਿੱਤੀ, ਕਿਸੇ ਦੀ ਕੋਈ ਚੀਜ਼ ਅੱਗੇ ਅੱਗੇ ਡੈਕੋਰੇਸ਼ਨ ਪੀਸ ਬਣਾ ਲੈਂਦੇ ਆ ਜਾਂ ਹੋਰ ਉਹਦਾ ਕੋਈ ਯੂਜ਼ ਕਰਦੇ ਆ। ਸੋ ਇਹ ਜਿਹੜੇ ਸਾਰੇ ਕੰਮ ਆ ਆਪਣੇ, ਇਹ ਆਪਾਂ ਮਿਲ ਕੇ ਕਰਨੇ ਆ। ਤੇ lohri ਜਿਹੜੀ ਆਪਾਂ ਹੈਗੀ ਆ, ਇਹ ਦੁੱਲਾ ਭੱਟੀ ਵਾਲੀ ਜਿਹੜੀ ਸੀ, ਉਹਨੇ ਇੱਕ ਕੁੜੀਆਂ ਪਿੱਛੇ ਹੀ ਉਹਨਾਂ ਦੀ ਰੱਖਿਆ ਕਰ ਲਈ, ਉਹਦਾ ਇੱਕ ਸੀਗਾ ਵੀ ਉਹਨੇ ਕੀਤਾ ਆਪਾਂ। ਸੋ ਅਸੀਂ ਵੀ ਆਪਣੀਆਂ ਕੁੜੀਆਂ ਨੂੰ, ਸਾਡੀਆਂ ਕੁੜੀਆਂ ਕੋਈ ਵੀ ਜਿਹੜੀਆਂ ਔਰਤਾਂ ਹੈਗੀਆਂ, ਉਹ 60-70% ਖੂਨ ਦੀ ਕਮੀ ਆ ਉਹਨਾਂ 'ਚ, ਬੱਚਿਆਂ ਦੇ ਵਿੱਚ 70%, ਔਰਤਾਂ 'ਚ 57-60%। ਇਹ ਨਹੀਂ ਹੋਣੀ ਚਾਹੀਦੀ। ਹਰ ਔਰਤ, ਜੇ ਔਰਤਾਂ ਤੰਦਰੁਸਤ ਹੋਣਗੀਆਂ ਤਾਂ ਪਰਿਵਾਰ ਤੰਦਰੁਸਤ ਹੋਏਗਾ, ਜੇ ਪਰਿਵਾਰ ਤੰਦਰੁਸਤ ਹੋਏਗਾ ਤਾਂ ਪਿੰਡ ਤੰਦਰੁਸਤ ਹੋਏਗਾ, ਜੇ ਸਾਰੇ ਪਿੰਡ ਤੰਦਰੁਸਤ ਹੋ ਜਾਣਗੇ, ਮਹੱਲੇ ਤੰਦਰੁਸਤ ਹੋ ਜਾਣਗੇ ਤਾਂ ਪੰਜਾਬ ਤੰਦਰੁਸਤ ਹੋਏਗਾ, ਤਾਂ ਹੀ ਰੰਗਲਾ ਪੰਜਾਬ ਬਣੇਗਾ ਨਾ ਜੀ। ਤੇ ਉਹਨੂੰ ਦੇਖ ਕੇ, ਉਹਦੀ ਨਕਲ ਮਾਰ ਕੇ, ਜਿਵੇਂ ਅਸੀਂ ਜਿਹੜੇ ਜਿੰਨੇ ਅਸੀਂ ਸਿਹਤ ਦੇ ਪ੍ਰੋਜੈਕਟ ਸ਼ੁਰੂ ਕੀਤੇ ਆ, ਚਾਹੇ ਆਮ ਆਦਮੀ ਕਲੀਨਿਕ ਹੈ, ਸੜਕ ਸੁਰੱਖਿਆ ਫੋਰਸ ਹੈ, ਫਰਿਸ਼ਤੇ ਸਕੀਮ ਹੈ, ਤੁਹਾਡੇ ਮੁਹੱਲਾ ਕਲੀਨਿਕ ਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਡਿਸਟ੍ਰਿਕਟ ਹਸਪਤਾਲ ਆ, ਉਹਨਾਂ ਦੇ ਵਿੱਚ ਜੋ ਸੇਵਾਵਾਂ ਅਸੀਂ ਦੇ ਰਹੇ ਹਾਂ, ਲਿਵਰ ਟ੍ਰਾਂਸਪਲਾਂਟ ਕਰ ਰਹੇ ਹਾਂ। ਹੁਣ ਸਾਰਾ ਦੇਸ਼ ਪੰਜਾਬ ਵੱਲ ਨੂੰ ਦੇਖ ਰਿਹਾ ਵੀ ਇਹੋ ਜਿਹਾ ਸਿਹਤ ਮਾਡਲ ਸਾਨੂੰ ਦਿਓ ਜੀ ਵਾਲਾ। ਇਹ ਬਹੁਤ ਵੱਡੀ ਗੱਲ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਖੁੱਲ੍ਹੀ ਛੁੱਟੀ ਦਿੱਤੀ ਹੈ ਜੀ। ਇਹ ਪੂਰੀ ਦੁਨੀਆ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਸਕੀਮ ਹੈ ਜੀ। ਨਹੀਂ ਤਾਂ ਜਿਹੜਾ ਬੀਮਾ ਹੁੰਦਾ, ਉਹਦੇ ਵਾਸਤੇ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਹਜ਼ਾਰਾਂ ਰੁਪਈਏ, ਤੇ ਜੇ ਬਿਮਾਰ ਹੋ ਜਾਏ ਬੰਦਾ, ਐਕਸੀਡੈਂਟ ਹੋ ਜਾਏ, ਲਕਵਾ ਮਾਰ ਜੇ ਤਾਂ ਮੰਜੇ ਤੇ ਲੱਗ ਜਾਂਦਾ ਬੰਦਾ। ਕਿਸੇ ਦਾ ਡਾਇਲਸਿਸ ਹੋਵੇ, ਸਾਰਾ ਪਰਿਵਾਰ ਕਰਜ਼ਾਈ ਹੋ ਜਾਂਦਾ, ਜ਼ਮੀਨ, ਗਹਿਣਾ ਗੱਟਾ ਸਾਰਾ ਕੁਝ ਵਿਕ ਜਾਂਦਾ। ਇੱਕ ਵੀ ਪੈਸਾ ਕਿਸੇ ਦਾ ਖਰਚ ਨਹੀਂ ਹੋਊਗਾ। ਇਹ ਦੁਨੀਆ ਦੀ ਸਭ ਤੋਂ ਵਧੀਆ ਬਿਹਤਰੀਨ ਸਕੀਮ ਹੈ ਜਿਹੜੀ ਪੰਜਾਬ ਸਰਕਾਰ ਕਰਨ ਜਾ ਰਹੀ ਹੈ। ਇਹ ਅਰਵਿੰਦ ਕੇਜਰੀਵਾਲ ਜੀ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਅੱਛਾ, ਕੋਈ ਨਹੀਂ, ਆਵਾਜ਼ ਹੀ ਆ, ਮੈਂ ਕਿਹਾ ਬਿਜਲੀ ਦਾ ਨਾ ਹੋਵੇ। ਹਾਂ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ। ਦੇਖੋ, ਸਾਡੀ ਪਾਰਟੀ ਅਲੱਗ ਪਾਰਟੀ ਹੈ ਜੀ। ਇਹ ਕਹਿੰਦੇ ਦਿੱਲੀ ਵਾਲੇ, ਦਿੱਲੀ ਵਾਲੇ, ਇਹਨਾਂ ਨੂੰ ਲੱਗਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਬਿਲਕੁਲ ਆ ਗਿਆ ਸ਼ੇਰ ਜੀ। ਹੁਣ ਛੱਡਦੇ ਨਹੀਂ ਇਹਨਾਂ ਨੂੰ, ਨਾ ਨਸ਼ਾ ਵੇਚਣ ਵਾਲਿਆਂ ਨੂੰ, ਨਾ ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ, ਨਾ ਗੁੰਡਾਗਰਦੀ ਕਰਨ ਵਾਲਿਆਂ ਨੂੰ, ਨਾ ਗੈਂਗਸਟਰ ਬਣਾਉਣ ਵਾਲਿਆਂ ਨੂੰ। ਉਹਨਾਂ ਨੂੰ ਛੱਡਦੇ ਨਹੀਂ ਹੁਣ। ਸ਼ੇਰ ਆ ਗਏ ਆ ਬਿਲਕੁਲ। ਜੇ ਗੁਜਰਾਤ ਇਲੈਕਸ਼ਨ ਹੁੰਦੀ ਹੈ, ਅਸੀਂ ਲੜੀ ਜਾ ਕੇ। ਦਿੱਲੀ 'ਚ ਇਲੈਕਸ਼ਨ ਹੈ, ਅਸੀਂ ਜਾ ਕੇ ਲੜੀ। ਜਦੋਂ ਸਾਡੀ ਇਲੈਕਸ਼ਨ ਹੈ, ਉਹ ਲੜਨਗੇ ਆ ਕੇ। ਸਾਡੀ ਤਾਂ ਤਾਕਤ ਹੀ ਇਹ ਹੈ ਜੀ। ਸਾਡੀ ਤਾਕਤ ਤਾਂ ਤੁਸੀਂ ਹੋ ਭਾਈ, ਸਾਡਾ ਸਰਮਾਇਆ ਤਾਂ ਤੁਸੀਂ ਹੋ। ਸਾਡੇ ਕੋਲੇ ਕਰੋੜਾਂ ਰੁਪਈਏ ਥੋੜ੍ਹੀ ਹੈ, ਸਾਡੇ ਕੋਲ ਤਾਂ ਵਲੰਟੀਅਰ ਹੈ।
ਇਹ ਜਿਹੜੀ ਸਾਡੀ ਸਟਰੈਂਥ ਹੈ, ਇਹ ਇਹਨਾਂ ਨੂੰ ਚੁੱਭਦੀ ਵੀ ਆ। ਇਹ ਜਿਹੜਾ ਲੋਟੂ ਟੋਲਾ ਹੈ, ਜਿਨ੍ਹਾਂ ਨੇ ਪੰਜਾਬ ਨੂੰ ਵੇਚ ਕੇ ਖਾ ਗਏ। ਤੁਸੀਂ ਦੇਖ ਲਓ ਵੀ ਬਾਦਲਾਂ ਦੀ ਪ੍ਰਾਪਰਟੀ ਕਿੰਨੀ ਵਧੀਆ ਜੀ, ਰਾਜ ਨਹੀਂ ਸੇਵਾ ਕਰਦੇ ਤੁਸੀਂ, ਸੇਵਾ ਸੀ, ਪ੍ਰਾਪਰਟੀਆਂ ਤੁਹਾਡੀਆਂ ਵਧੀ ਜਾ ਰਹੀਆਂ ਸੀਗੀਆਂ। ਆ ਤੁਸੀਂ ਸਾਡਾ ਦੇਖ ਲਿਓ ਜੀ। ਹੁਣ ਮੈਂ ਕੀ ਗੱਲ ਕਰਦਾ ਵੀ ਗਰੀਬਾਂ ਦੇ ਘਰ ਬਣਾਉਣੇ ਆ ਜੀ, ਪਿੰਡਾਂ ਦੇ ਛੱਪੜ ਠੀਕ ਕਰਨੇ ਆ, ਖੇਡ ਦੇ ਮੈਦਾਨ ਬਣਾਉਣੇ ਆ, ਸਕੂਲ ਬਣਾਉਣੇ ਆ, ਪਾਰਕ ਬਣਾਉਣੇ ਆ ਜੀ। ਅਸੀਂ ਆਪਣੇ ਪਿੰਡਾਂ ਨੂੰ ਅੱਗੇ ਲੈ ਕੇ ਜਾਣਾ, ਅਸੀਂ ਜਿਹੜੇ ਬੱਚੇ ਪੜ੍ਹਾਉਣੇ ਆ ਆਪਣੇ, ਉਹਨਾਂ ਦਾ ਖੂਨ ਪੂਰਾ ਕਰਨਾ। ਇਹ ਤਾਂ ਖੂਨ ਪੀਣ ਵਾਲੀਆਂ ਜੋਕਾਂ ਸੀ ਇਹ। ਸੋ ਇਸ ਕਰਕੇ ਇਹ ਜਿਹੜੀ ਸੋਚ ਹੈ, ਇਹ ਪੰਜਾਬ ਦੇ ਹਾਲਾਤ ਜੋ ਹੈ, ਜਦੋਂ ਸਾਡੇ ਕੋਲ ਆਈ ਹੈ ਕਮਾਂਡ, ਨਸ਼ਿਆਂ ਦੀ ਭਰਮਾਰ, ਗੈਂਗਸਟਰਾਂ ਦੀ ਭਰਮਾਰ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ, ਔਰਤਾਂ ਦੀ ਮਤਲਬ ਅਤਿਆਚਾਰ, ਲੁੱਟਾਂ ਖੋਹਾਂ, ਗਰੀਬਾਂ ਤੇ ਅਤਿਆਚਾਰ ਹੁਣ ਵੀ ਕਰ ਰਹੇ ਆ, ਇਹ ਅਲੱਗ-ਅਲੱਗ ਤਰੀਕੇ ਨਾਲ ਕਰ ਰਹੇ ਆ। ਔਰ ਜਿਹੜੀ ਕੇਂਦਰ ਸਰਕਾਰ ਹੈ, ਮੇਰੇ ਨਾਨਾ ਜੀ ਪ੍ਰਚਾਰਕ ਹੁੰਦੇ ਸੀ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਦੇ, ਬਹੁਤ ਵੱਡਾ ਉਹਨਾਂ ਦਾ ਅਹੁਦਾ ਸੀ। ਉਹਨਾਂ ਨੂੰ ਸੰਤ ਫਤਿਹ ਸਿੰਘ ਨੇ ਗੋਲਡ ਮੈਡਲ ਵੀ ਦਿੱਤਾ ਸੀਗਾ, ਬਹੁਤ ਵੱਡੇ ਵਿਦਵਾਨ ਸੀ। ਉਹ ਕਹਿੰਦੇ ਹੁੰਦੇ ਸੀ ਵੀ ਲੁਟੇਰੇ ਦੋ ਤਰ੍ਹਾਂ ਦੇ ਆਉਂਦੇ ਆ, ਇੱਕ ਤਾਂ ਆਉਂਦੇ ਆ ਜਿਹੜੇ ਜਿਹਨੂੰ ਆਪਾਂ ਚੋਰ ਕਹਿੰਦੇ ਆ, ਡਾਕੂ ਕਹਿੰਦੇ ਆ, ਇੱਕ ਸੱਜਣ ਠੱਗ। ਇਸ ਵੇਲੇ ਕੇਂਦਰ ਦੇ ਵਿੱਚ ਸੱਜਣ ਠੱਗ ਬੈਠੇ ਹੋਏ ਆ ਜੀ। ਉਹ ਸਕੀਮ ਤਾਂ ਲੈ ਕੇ ਆਣਗੇ ਜੀ ਭਗਵਾਨ ਦੇ ਨਾਂ ਦੇ ਉੱਤੇ, ਬਟ ਇਹ ਲੋਕਾਂ ਨੂੰ ਗੱਲਾਂ ਸਮਝਾਉਣ ਦੀ ਲੋੜ ਹੈ ਤੁਹਾਨੂੰ ਜੀ, ਇਕੱਲੇ ਇਕੱਲੇ ਪਰਿਵਾਰ ਨੂੰ ਸਮਝਾਉਣ ਦੀ ਲੋੜ ਹੈ। ਜਿਵੇਂ ਕਿਸਾਨ ਸਮਝ ਗਏ ਸੀ, ਮਜ਼ਦੂਰਾਂ ਦੀਆਂ ਬਹੁਤ ਮਜਬੂਰੀਆਂ ਹੁੰਦੀਆਂ, ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਵੀ 125 ਬਜਟ ਘਟਾ ਰਹੇ ਆ, ਦਿਨ ਵਧਾ ਰਹੇ ਆ, ਕਿੱਦਾਂ ਹੋ ਸਕਦਾ ਜੀ ਇਹ? ਇਹ ਬੇਵਕੂਫ ਸਮਝਦੇ ਆ ਲੋਕਾਂ ਨੂੰ। ਵੋਟਾਂ ਤੋਂ ਪਹਿਲਾਂ ਥੋੜ੍ਹਾ ਜਿਹਾ ਪੈਸੇ ਦਿਓ ਤੇ ਆਪਾਂ ਇਲੈਕਸ਼ਨ ਜਿੱਤ ਲਓ, ਜੋ ਬਿਹਾਰ 'ਚ ਕਰਦੇ ਆ। ਹੜ੍ਹ ਪੰਜਾਬ 'ਚ ਆਏ ਆ, ਗ੍ਰਾਂਟ ਤੁਸੀਂ ਪੰਜਾਬ 'ਚ ਦਿਓਗੇ ਕਿ ਬਿਹਾਰ 'ਚ ਦਿਓਗੇ? ਐਦਾਂ ਕਰਦੇ ਆ ਜੀ ਇਹ। ਮਤਲਬ ਇਹ ਜਿਹੜੇ ਸੱਜਣ ਠੱਗ ਆ, ਇਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ। ਇਹ ਧਰਮ ਦੇ ਜਿਹੜੇ ਹੈਗੇ ਆ ਨਾ ਜੀ, ਇਹ ਧਰਮ ਦੇ ਨਾਂ ਤੇ ਧੋਖਾ ਦਿੰਦੇ ਆ। ਕੋਈ ਵੀ ਆ, ਤੁਸੀਂ ਆਤਸ਼ੀ ਦਾ ਮਸਲੇ ਦੀ ਗੱਲ ਪੁੱਛੀ ਜਾਂਦੇ ਮੈਨੂੰ ਪੱਤਰਕਾਰ, ਉਹਨੇ ਗੱਲ ਕਹੀ ਨਹੀਂ ਉਹ ਜੀ। ਇਹ ਗ੍ਰਾਮ ਸਟੇਨ ਕਰਦਾ ਆਪਣਾ ਇੱਕ ਸੀਗਾ, ਉਹ ਆਪਣਾ ਜਿਹੜਾ ਕ੍ਰਿਸਚੀਅਨ ਸੀਗਾ, ਬਹੁਤ ਨੇਕ ਬੰਦਾ ਸੀਗਾ, ਚੈਰਿਟੀ ਕਰਦਾ ਸੀਗਾ, ਸੇਵਾ ਕਰਦਾ ਸੀਗਾ, ਉਹਨੂੰ ਜੇਲ੍ਹ 'ਚ ਪਾਤਾ ਇਹਨਾਂ ਨੇ। ਬਾਅਦ 'ਚ ਪਤਾ ਲੱਗਿਆ ਵੀ ਉਹਦੇ ਕੰਪਿਊਟਰ ਦੇ ਵਿੱਚ ਆਪ ਪਾਤਾ ਇਹਨਾਂ ਨੇ ਸੌਫਟਵੇਅਰ 'ਚ, ਮਤਲਬ ਉਹਨੇ ਕਿਹਾ ਹੀ ਨਹੀਂ ਸੀ ਗੱਲ, ਉਹਦੇ ਸਿਰ ਪਾ ਕੇ ਉਹਨੂੰ ਜੇਲ੍ਹ 'ਚ ਰੱਖਿਆ, ਵਿਚਾਰਾ ਜੇਲ੍ਹ 'ਚ ਹੀ ਮਰ ਗਿਆ, ਉਹਨੂੰ ਸਿੱਪਰ ਤੱਕ ਨਹੀਂ ਦਿੱਤਾ। ਸੋ ਇਹ ਜਿਹੜੇ ਇਹਨਾਂ ਤੋਂ ਸਾਵਧਾਨ ਹੋਣ ਦੀ ਲੋੜ। ਸਾਡੇ ਲੀਡਰਾਂ ਨੂੰ ਜੇਲ੍ਹ 'ਚ ਬੰਦ ਕਰਤਾ ਜੀ ਇਹਨਾਂ ਨੇ। ਪਹਿਲੀ ਵਾਰੀ ਜਦੋਂ ਸਾਡੀ ਸਰਕਾਰ ਬਣੀ ਆ ਦਿੱਲੀ 'ਚ 20 ਤੋਂ 15 ਤੋਂ ਲੈ ਕੇ 20 ਤੱਕ, 2020 ਤੱਕ, ਅਰਵਿੰਦ ਕੇਜਰੀਵਾਲ ਲੋਕਾਂ 'ਚ ਗਿਆ, ਉਹਨੇ ਕਿਹਾ ਵੀ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟਾਂ ਪਾ ਦਿਓ, ਜੇ ਨਹੀਂ ਕੀਤਾ ਤਾਂ ਨਾ ਪਾਓ। ਲੋਕਾਂ ਨੇ 64 ਸੀਟਾਂ ਦੇ ਦਿੱਤੀਆਂ ਉਹਨਾਂ ਨੂੰ। ਅਸੀਂ ਵੀ ਇਹੀ ਕਹਿਣਾ ਜੀ, ਐਦਾਂ ਇਲੈਕਸ਼ਨ ਲੜਨੀ ਆ ਆਪਾਂ। ਆਪਾਂ ਇਸ ਤਰ੍ਹਾਂ ਕੰਮ ਕਰਨਾ, ਜਿਹੜੇ ਹੁਣ ਚਾਹੇ ਤੁਸੀਂ ਕੌਂਸਲਰ ਹੋ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੋ, ਬਲਾਕ ਸੰਮਤੀ ਦੇ ਹੋ, ਪਾਰਟੀ ਦੇ ਅਹੁਦੇਦਾਰ ਹੋ, ਪਾਰਟੀ ਦੇ ਸੇਵਾਦਾਰ ਹੋ, ਸਭ ਤੋਂ ਉੱਚਾ ਜਿਹੜਾ ਸਤਿਕਾਰ ਮੇਰੇ ਮਨ ਵਿੱਚ ਹੈ, ਉਹ ਉਹ ਬੰਦਾ ਹੈ ਜਿਹਦੇ ਕੋਲੇ ਪਾਰਟੀ ਦਾ ਅਹੁਦਾ ਵੀ ਕੋਈ ਨਹੀਂ, ਜਿਹਦੇ ਕੋਲੇ ਕੋਈ ਚੁਣਿਆ ਹੋਇਆ ਪ੍ਰਤੀਨਿਧੀ ਕੋਈ ਵੀ ਨਹੀਂ। ਉਹਦੇ 'ਚ ਜੈ ਸ਼ੰਕਰ ਜੀ ਕਿੱਥੇ ਆ?
ਹਾਂ, ਉਹ ਜੈ ਸ਼ੰਕਰ ਜੀ ਖੜੇ ਆ, ਦੇਖੋ ਨਾ ਅਹੁਦਾ ਮੰਗਦੇ ਆ ਜੀ, ਕੋਈ ਨਹੀਂ ਮੰਗਦੇ। ਹੁਣ ਇਹ ਕੰਮ ਨਹੀਂ ਕਰਦੇ ਜੀ, ਕੰਮ ਕਰਦੇ ਆ। ਗਾਂਧੀ ਜੀ ਨੇ ਏਦਾਂ ਹੀ ਕੀਤਾ ਜੀ। ਆ ਸੁਰੇਸ਼ ਖੜਾ ਮੁੰਡਾ, ਆ ਖੜੇ ਜੀ ਆਪਣੇ। ਸਭ ਤੋਂ ਜ਼ਿਆਦਾ ਸ਼ਾਬਾਸ਼ ਇਹਨਾਂ ਦੀ ਹੈ ਜੀ। ਮੇਰੀ ਨਜ਼ਰ 'ਚ ਸਭ ਤੋਂ ਵੱਡੇ ਮੇਰੇ ਸਤਿਕਾਰਤ ਇਹ ਹੈ ਜੀ ਜਿਹੜੇ ਨਿਸ਼ਕਾਮ, ਠੀਕ ਹੈ ਜੀ। ਸੋ ਸਭ ਤੋਂ ਐਕਚੁਅਲੀ ਸੇਵਾਦਾਰ ਉਹੀ ਹੈ, ਉਹੀ ਹੈ ਜੀ, ਮਤਲਬ ਸਭ ਤੋਂ ਉੱਚਾ ਅਹੁਦਾ ਇਹਨਾਂ ਦਾ ਹੈ ਜੀ, ਮਤਲਬ ਮੇਰੇ ਮਨ 'ਚ ਜਿਹੜਾ ਨਿਸ਼ਕਾਮ ਭਾਵਨਾ ਦੇ ਨਾਲ ਕੰਮ ਕਰਦਾ ਜੀ। ਤੇ ਇਸ ਕਰਕੇ ਆਪਾਂ ਜੇ ਨਿਸ਼ਕਾਮ ਭਾਵਨਾ ਦੇ ਨਾਲ, ਅਗਲੀ ਗੱਲ ਕੇਜਰੀਵਾਲ ਜੀ ਨੇ ਕਹਿ ਦਿੱਤੀ ਆ, ਭਗਵੰਤ ਮਾਨ ਜੀ ਨੇ ਕਹਿ ਦਿੱਤੀ ਆ, ਮਨੀਸ਼ ਸਿਸੋਦੀਆ ਜੀ ਨੇ ਕਹਿ ਦਿੱਤੀ ਆ, ਲੋਕਾਂ ਵੱਲ ਨੂੰ ਭੱਜਣਾ, ਲੋਕਾਂ 'ਚ ਜਾਣਾ, ਕੰਮ ਕਰਨਾ। ਮੈਂ ਆਊਂਗਾ ਤੁਹਾਡੇ ਕੋਲੇ, ਭਗਵੰਤ ਮਾਨ ਜੀ ਆਣਗੇ, ਕੇਜਰੀਵਾਲ ਜੀ ਆਏਗਾ, ਤੁਹਾਨੂੰ ਟਿਕਟਾਂ ਦੇਵਾਂਗੇ, ਤੁਹਾਡੇ ਵਿੱਚੋਂ ਬਣਾਵਾਂਗੇ ਜਿਹੜੇ ਅਗਲੇ ਵੱਡੇ ਵੱਡੇ ਅਫਸਰ ਬਣਨਗੇ, ਚੇਅਰਮੈਨ ਵੀ ਤੁਹਾਡੇ ਵਿੱਚੋਂ ਬਣਨਗੇ ਜੀ। ਜਿਹੜਾ ਬੰਦਾ ਕੰਮ ਕਰਦਾ ਉਹਨੂੰ ਚੱਕ ਕੇ ਲੈ ਜਾਣਾ ਉੱਪਰ ਅਸੀਂ ਜੀ, ਮਤਲਬ ਠੀਕ ਹੈ। ਕੰਮ ਕਰਨ ਵਾਲੇ ਨੂੰ, ਜਿਹੜਾ ਲੀਡਰਾਂ ਪਿੱਛੇ ਭੱਜੂਗਾ, ਸਾਡੇ ਪਿੱਛੇ ਭੱਜੂਗਾ, ਉਹ ਇਹ ਸਮਝ ਲੈ ਵੀ ਉਹ ਆਪਣਾ ਟਾਈਮ ਖਰਾਬ ਕਰ ਰਿਹਾ ਜੀ। ਆਪਣੇ ਲੋਕਾਂ ਤੇ, ਆਪਣੇ ਪਿੰਡ ਤੇ, ਆਪਣੇ ਕੰਮ ਤੇ ਸਾਰਾ ਧਿਆਨ ਉੱਥੇ ਰੱਖੋ ਜੀ। ਆਪਾਂ ਮਿਲਾਂਗੇ, ਜ਼ਰੂਰ ਮਿਲਾਂਗੇ ਜੀ, ਮਤਲਬ ਠੀਕ ਹੈ। ਮੈਂ ਵੀ ਮਿਲਦਾ ਕਿਤੇ 6 ਮਹੀਨੇ ਬਾਅਦ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ, ਤੇ ਮਤਲਬ ਇੱਕੋ ਗੱਲ ਹੁੰਦੀ ਆ ਤੁਹਾਡਾ, ਚਾਹੇ ਅਨੰਦਪੁਰ ਸਾਹਿਬ ਦਾ ਸੀਗਾ, ਚਾਹੇ ਫਤਿਹਗੜ੍ਹ ਸਾਹਿਬ 'ਚ, ਫਤਿਹਗੜ੍ਹ ਸਾਹਿਬ ਦੇ ਮੇਲੇ ਤੇ 47,700 ਦੇ ਕਰੀਬ ਬੰਦੇ ਜਿਹੜੇ ਆ ਉਹ ਆਮ ਆਦਮੀ ਕਲੀਨਿਕ 'ਚੋਂ ਦਵਾਈ ਲੈ ਕੇ ਗਏ ਜੀ। ਮਤਲਬ ਲੋੜ ਤਾਂ ਸੀ ਉਹਨਾਂ ਨੂੰ, ਜੇ ਨਹੀਂ ਆਪਾਂ ਲਾਂਦੇ ਉਹ that means ਲੋਕ ਔਖੇ ਹੁੰਦੇ, ਡਾਕਟਰ ਦੇ ਜਾਂਦੇ, ਬਾਹਰੋਂ ਆਏ ਹੋਏ ਆ ਸੰਗਤ, 50 ਲੱਖ ਬੰਦੇ ਆਏ ਜੀ ਉੱਥੇ, 50 ਲੱਖ ਬੰਦੇ ਦੇਖ ਕੇ ਆ ਰਹੇ ਆ ਵੀ ਪਹਿਲੀ ਵਾਰੀ ਆ ਸਰਕਾਰ ਜਿਹੜੀ ਸਫਾਈ ਦਾ, ਪੀਣ ਵਾਲੇ ਪਾਣੀ ਦਾ, ਡਾਕਟਰੀ ਸਹੂਲਤਾਂ ਦਾ, blood donation camp, organ donation camp, ਆਪਣੇ ਅੰਗਦਾਨ ਕਰੋ। ਮੈਂ ਸਾਰੇ ਕਰਤੇ ਆਪਣੇ, ਸਾਰਿਆਂ ਨੂੰ ਬੇਨਤੀ ਹੈ ਜੀ ਆਪਣੇ ਆਪਣੇ ਅੰਗਦਾਨ ਪਲੈਜ ਕਰਨਾ ਤੁਸੀਂ, ਜਦੋਂ ਅੱਜ ਤੋਂ 50 100 ਸਾਲ ਬਾਅਦ ਜਾਓਗੇ ਉਸ ਵੇਲੇ ਲੋੜ ਉਸ ਵੇਲੇ ਦੇਖਣਗੇ। ਜੇ ਤੁਹਾਡੇ ਬਾਅਦ ਵੀ ਮੇਰੇ ਤੋਂ ਬਾਅਦ ਵੀ ਮੇਰੇ ਗੁਰਦੇ ਕੰਮ ਕਰਨਗੇ, ਮੇਰੀਆਂ ਅੱਖਾਂ ਕੰਮ ਕਰਨਗੀਆਂ, ਕਿਸੇ ਦੀ ਜ਼ਿੰਦਗੀ ਰੋਸ਼ਨਾਈ ਕੀ ਹਰਕਤ। ਸੋ ਇਸ ਕਰਕੇ ਆਪਾਂ ਇੱਕ ਅਲੱਗ ਕਿਸਮ ਦੀ ਪਾਰਟੀ ਹੈ, ਜਿਹੜਾ ਬੰਦਾ ਕੰਮ ਕਰੇਗਾ ਉਹ ਆਮ ਆਦਮੀ ਪਾਰਟੀ ਚ ਉੱਪਰ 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 ਜਾਊਗਾ ਜੀ, ਐਂ ਸਿਰੇ ਤੇ ਲਾ ਦਾਂਗੇ ਚੱਕ ਕੇ ਉਹਨੂੰ, ਉਹ ਬੁਲੰਦੀਆਂ ਵੱਲ ਜਾਊਗਾ। ਉਹ ਆਪਣੇ ਕੰਮ ਤੇ ਫੋਕਸ ਰੱਖਣਾ। ਹੁਣ ਤੁਹਾਡੇ ਅੱਗੇ ਚੇਅਰਮੈਨ ਲੱਗਣੇ ਆ ਵੀ ਮੈਂ ਡਿਜ਼ਰਵ ਕਰਦਾ ਸੀ, ਮੈਨੂੰ ਨਹੀਂ ਮਿਲਿਆ, ਪਤਾ ਨਹੀਂ ਕਦੋਂ ਮਿਲਣਾ ਜੀ। ਮੈਂ ਪਹਿਲੀ ਵਾਰੀ ਮੰਤਰੀ ਨਹੀਂ ਬਣਿਆ, ਦੂਜੀ ਵਾਰੀ ਨਹੀਂ ਬਣਿਆ, ਤੀਜੀ ਵਾਰੀ ਬਣ ਗਿਆ, ਠੀਕ ਹੈ। ਮੈਂ ਕਦੇ ਕਿਹਾ ਨਹੀਂ ਮੈਨੂੰ ਲਾਓ ਮੰਤਰੀ, ਮੈਂ ਨਹੀਂ ਕਿਹਾ ਉਹਨਾਂ ਨੂੰ, ਨਾ ਮੈਂ ਕਦੇ ਸਟੇਜ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਆ। ਜਦੋਂ ਉਹਨਾਂ ਨੇ ਆਵਾਜ਼ ਦੇ ਕੇ ਕਿਹਾ ਕਿ dr balbir singh ਉੱਪਰ ਆਓ ਸਟੇਜ ਤੇ, ਤਾਂ ਗਏ ਆ। ਜਦੋਂ ਉਹਨਾਂ ਨੇ ਆਵਾਜ਼ ਦਿੱਤੀ ਕਿ dr balbir singh ਜੀ ਆ ਕੇ ਸਹੁੰ ਚੱਕੋ, ਠੀਕ ਹੈ, ਤਾਂ ਚੱਕੀ ਆਪਾਂ। ਸੋ ਇਹ ਕਿਸੇ ਦੇ ਪਿੱਛੇ ਭੱਜਣ ਨਾਲੋਂ ਬਿਲਕੁਲ ਨਹੀਂ ਕਰਨਾ ਜੀ, ਮਤਲਬ ਮੇਰਾ ਅਸੂਲ ਨਹੀਂ ਹੈ ਇਹ। ਆਪਣੇ ਕੰਮ ਤੇ ਲੱਗੇ ਰਹੋ, ਲੱਗੇ ਰਹੋ। ਸ਼ੁਰੂ ਤੋਂ ਜਦੋਂ ਮੈਂ ਪੜ੍ਹਦਾ ਵੀ ਸੀ ਇਹੀ ਅਸੂਲ ਸੀ ਮੇਰਾ ਕਿ ਆਪਣਾ ਪੜ੍ਹਾਈ ਵਿੱਚ ਤੁਸੀਂ ਬੈਸਟ ਹੋਣੇ ਚਾਹੀਦੇ ਆ, ਆਪਣੇ ਕੰਮ 'ਚ ਬੈਸਟ ਹੋਣੇ ਚਾਹੀਦੇ ਆ। ਤੇ ਇੱਕੋ ਹੀ ਇੱਕ ਪਾਰਟੀ ਆ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਮੈਰਿਟ ਬੇਸਡ ਹੈ। ਆਪਾਂ ਨੌਕਰੀਆਂ ਵੀ ਮੈਰਿਟ ਤੇ ਦੇ ਰਹੇ ਹਾਂ ਜੀ। ਮੈਰਿਟ ਬਣਾਓ ਆਪਣੀ, ਮੈਰਿਟ ਵਿੱਚ ਉੱਪਰ ਚੱਲੋ। ਤੁਸੀਂ ਆਪਣੇ ਨਾਲ ਕੰਪੀਟ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ।
ਆਪਣੇ ਨਾਲੋਂ ਜਿਹੋ ਜਿਹਾ ਤੁਸੀਂ ਕੱਲ੍ਹ ਸੀ, ਉਸ ਅੱਜ ਬਿਹਤਰ, ਕੱਲ੍ਹ ਨੂੰ ਹੋਰ ਬਿਹਤਰ, ਹੋਰ ਬਿਹਤਰ, ਹੋਰ ਬਿਹਤਰ, ਆਪਣੇ ਆਪ ਨੂੰ ਵਧੀਆ ਇਨਸਾਨ ਬਣਾਈ ਚੱਲੋ, ਲੋਕਾਂ ਦਾ ਸੇਵਾਦਾਰ ਬਣਾਈ ਚੱਲੋ ਤੇ ਤੁਸੀਂ ਤਰੱਕੀ ਕਰੋਗੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਜਿਹੜਾ ਸਾਰਿਆਂ ਨੂੰ ਜੀ lohri ਦੀਆਂ ਇੱਕ ਵਾਰ ਫਿਰ ਲੱਖ ਲੱਖ ਵਧਾਈਆਂ, ਤੁਹਾਡੇ ਵਾਸਤੇ ਸ਼ੁਭ ਕਾਮਨਾਵਾਂ। ਇੱਕ ਨਾ ਦੋ ਲਾਈਨਾਂ ਹੈਗੀਆਂ ਜਿਹੜੀਆਂ ਅਰਵਿੰਦ ਕੇਜਰੀਵਾਲ ਤੇ ਬਹੁਤ ਢੁੱਕਦੀਆਂ ਹੈਗੀਆਂ। ਵੈਸੇ ਇਹ ਮਾਈ ਡਿਸਕਵਰੀ ਆਫ ਇੰਡੀਆ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀਆਂ ਲਾਈਨਾਂ ਹੈਗੀਆਂ। ਜਿਹੜਾ ਬੰਦੇ ਨੇ ਲਿਖਿਆ ਉਹਨੂੰ ਕ੍ਰੈਡਿਟ ਦੇਣਾ ਚਾਹੀਦਾ। ਜੋ ਪੰਜਾਬ ਦੇ ਹਾਲਾਤ ਸੀ, ਜਿਹੜੇ ਬੁਰੇ ਹਾਲਾਤ ਚੋਂ ਕੱਢ ਕੇ ਲੈ ਕੇ ਆਏ ਆ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਇਹ ਦੋ ਲਾਈਨਾਂ ਉਹਨਾਂ ਨੂੰ ਡੈਡੀਕੇਟਡ ਆ। हम लाए हैं किश्ती तूफान से निकाल के, हम लाए हैं कश्ती तूफान से निकाल के, इस देश को मेरे बच्चों रखना संभाल के। ਅੱਜ ਬਹੁਤ ਸਾਰੇ ਸੱਜਣਾਂ ਨੇ ਮੈਨੂੰ ਤ੍ਰਿਪੜੀ ਤੋਂ ਵੀ ਜਿਹੜੇ ਬੀਜੇਪੀ ਨੂੰ ਛੱਡ ਕੇ ਔਰ ਲੰਗ ਤੋਂ ਹੋਰ ਬਹੁਤ ਸਾਰੇ ਪਿੰਡਾਂ ਤੋਂ ਅੱਜ ਬਹੁਤ ਸਾਰੇ ਜਿਹੜੇ ਸਾਡੇ ਭਰਾ ਆ, ਮੈਂ ਉਹਨਾਂ ਦੇ ਨਾਲ ਫੋਟੋਗ੍ਰਾਫ ਵੀ ਕਰਾਵਾਂਗਾ ਤੇ ਉਹ ਸਾਰੇ ਅੱਜ ਜੁਆਇਨਿੰਗ ਵਾਸਤੇ ਆਏ ਆ। ਲੋਕਾਂ ਨੇ ਕਿਹਾ ਜੀ ਅਸੀਂ ਬੀਜੇਪੀ ਨੂੰ ਛੱਡ ਕੇ, ਕੋਈ ਕਹਿੰਦਾ ਮੈਂ ਅਕਾਲੀ ਦਲ ਨੂੰ ਛੱਡ ਕੇ, ਕੋਈ ਕਹਿੰਦਾ ਮੈਂ ਕਾਂਗਰਸ ਨੂੰ ਛੱਡ ਕੇ, ਪਰਿਵਾਰਾਂ ਦੇ ਪਰਿਵਾਰ ਆਉਣ ਵਾਲੇ ਦਿਨਾਂ ਵਿੱਚ ਉਹ ਸਾਰਿਆਂ ਨੂੰ ਮੈਂ ਐਕਸੈਪਟ ਕਰਦਾ ਜੀ। ਉਹਨਾਂ ਨੇ ਅੱਜ ਸਾਨੂੰ ਜੁਆਇਨ ਕਰ ਲਿਆ, ਬਟ ਏਦਾਂ ਹੀ ਉਹਦੇ ਵਾਸਤੇ ਸਮਾਗਮ ਕਰਾ ਕੇ ਆਪਾਂ ਉਹਨਾਂ ਨੂੰ ਜੁਆਇਨ ਕਰਾਵਾਂਗੇ। ਉਹਨਾਂ ਸਾਰਿਆਂ ਦਾ ਸਵਾਗਤ ਹੈ ਜੀ। ਤੇ ਹੁਣ ਆਪਾਂ ਹਰਪਾਲ ਜੀ ਦਾ ਸਨਮਾਨ ਕਰਾਂਗੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਏ ਆ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਚਲੋ ਵਾਹਿਗੁਰੂ ਤੁਹਾਨੂੰ।
ਸੰਗਤਾਂ ਨੂੰ ਬੇਨਤੀ ਹੈ, ਆਪਣੀ ਆਪਣੀ ਕੁਰਸੀਆਂ ਤੇ ਹੀ ਰਹੋ। ਮੰਤਰੀ ਸਾਹਿਬ ਕੱਲੀ ਕੱਲੀ ਕਤਾਰ ਦੇ ਵਿੱਚ ਆ ਕੇ ਤੁਹਾਨੂੰ ਗਿਫਟ ਦੇਣਗੇ।
ਅੱਜ ਮੈਂ ਸਾਰੇ ਜਿਹੜਾ ਮੇਰਾ ਪਟਿਆਲਾ ਦਿਹਾਤੀ ਦਾ ਪਰਿਵਾਰ ਹੈ, ਉਹਨਾਂ ਦੇ ਨਾਲ lohri ਦੀ ਮਤਲਬ ਉਹਨਾਂ ਨੂੰ ਮੈਂ ਵਧਾਈਆਂ ਵੀ ਦਿੱਤੀਆਂ, ਖੁਸ਼ੀਆਂ ਵੀ ਮਨਾਈਆਂ ਔਰ ਉਹਨਾਂ ਨਾਲ ਅਸੀਂ ਜਿਹੜਾ ਪ੍ਰਣ ਵੀ ਕੀਤਾ ਇਕੱਠੇ ਹੋ ਕੇ ਕਿ ਅਸੀਂ ਆਉਣ ਵਾਲੇ ਜਿਹੜਾ ਸਾਡਾ ਹੁਣ ਇਹ ਵਾਲਾ ਸਾਲ ਹੈ ਸਾਡਾ, ਇਹਦੇ 'ਚ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਰੰਗਲਾ ਪੰਜਾਬ ਦਾ ਮਿਸ਼ਨ ਸ਼ੁਰੂ ਕੀਤਾ ਹੈਗਾ ਜਾਂ ਬਣਾਉਣਾ ਚਾਹੁੰਦੇ ਆ, ਉਹਦੇ ਵਾਸਤੇ ਅਸੀਂ ਸਾਰੇ ਜਣੇ ਮਿਲ ਕੇ ਇੱਕ ਡੈਡੀਕੇਟਿਡ ਟੀਮ ਦੀ ਤਰ੍ਹਾਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਟੀਮ ਹੈ ਜਿਹੜੀ, ਅਸੀਂ ਮਿਲ ਕੇ ਸਾਰੇ ਜਣੇ ਕੰਮ ਕਰਾਂਗੇ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਾਡੇ ਕੌਂਸਲਰਸ ਔਰ ਮੇਅਰ ਵਗੈਰਾ ਸਾਰੇ ਜਿੰਨੇ ਵੀ ਸਾਡੇ ਜਿਹੜੇ ਲੋਕਲ ਬਾਡੀਜ਼ ਦੇ ਵਿੱਚ ਚੁਣੇ ਗਏ ਆ ਪਿਛਲੇ 1.5 ਸਾਲ ਵਿੱਚ, 2 ਸਾਲ ਦੇ ਵਿੱਚ, ਅਸੀਂ ਸਾਰੇ ਹੁਣ ਸਾਡੀ ਬਹੁਤ ਵੱਡੀ ਟੀਮ ਹੈ ਔਰ ਅਸੀਂ ਲੋਕਾਂ ਦੇ ਨਾਲ ਜੋ ਵਾਅਦੇ ਪੂਰੇ ਕੀਤੇ, ਅਸੀਂ ਸਾਰੀਆਂ ਤਕਰੀਬਨ ਗਰੰਟੀਆਂ ਪੂਰੀਆਂ ਕੀਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ 10 ਲੱਖ ਦੇ ਬੀਮੇ ਦਾ ਵੀ ਔਰ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਨੂੰ ਪਿੰਡਾਂ ਨੂੰ, ਮੁਹੱਲਿਆਂ ਨੂੰ ਨਸ਼ਾ ਮੁਕਤ ਕਰਨਾ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦਾ ਜਿਹੜਾ ਹੈਗਾ, ਅਸੀਂ ਇਲੈਕਸ਼ਨ ਜਿੱਤੀਆਂ ਅਸੀਂ, ਹੁਣ ਲੋਕਾਂ ਦੇ ਅਸੀਂ ਦਿਲ ਜਿੱਤਨੇ ਆ। ਔਰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਚਾਹੁੰਦੇ ਆ ਕਿ ਅਸੀਂ ਲੋਕਾਂ 'ਚ ਜਾ ਕੇ ਕਹੀਏ ਵੀ ਦੇਖੋ, ਸਾਰੇ ਵਾਅਦੇ ਪੂਰੇ ਕਰਕੇ ਆਏ ਆ, ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ। ਅਸੀਂ ਵੋਟ ਵੀ ਇਸ ਤਰ੍ਹਾਂ ਮੰਗਣੀ ਆ। ਅਸੀਂ ਇਹ ਨਹੀਂ ਕਹਿਣਾ ਕਿ ਸਾਨੂੰ ਇੱਕ ਮੌਕਾ ਹੋਰ ਦਿਓ। ਅਸੀਂ ਇੱਕ ਵਾਰੀ ਕਿਹਾ ਸੀ ਸਾਨੂੰ ਇੱਕ ਮੌਕਾ ਦਿਓ, ਲੋਕਾਂ ਨੇ ਦੇ ਦਿੱਤਾ। ਹੁਣ ਅਸੀਂ ਆਪਣਾ ਕੰਮ ਕਰਨਾ, ਸਾਡਾ ਸਾਰਾ ਧਿਆਨ ਜਿਹੜਾ ਫੋਕਸ ਤੇ ਰਹੇਗਾ, ਖਾਸ ਕਰਕੇ ਔਰਤਾਂ ਤੇ ਬੱਚਿਆਂ ਦੇ ਉੱਤੇ। ਅਸੀਂ ਜਿਹੜਾ ਔਰਤਾਂ ਔਰ ਬੱਚਿਆਂ ਦੀ ਸਿਹਤ ਦਾ ਜ਼ਿਆਦਾ ਧਿਆਨ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਲਤਾਂ, ਪੀਣ ਵਾਲਾ ਸਾਫ਼ ਪਾਣੀ, ਸਾਫ਼ ਸੁਥਰੀਆਂ ਸੜਕਾਂ, ਸੀਵਰੇਜ, ਸਟਰੀਟ ਲਾਈਟ ਔਰ ਪਿੰਡਾਂ ਦੇ ਵਿੱਚ ਵੀ ਖੇਡ ਦੇ ਮੈਦਾਨ, ਛੱਪੜਾਂ ਦੀ ਸਫਾਈ, ਸਟਰੀਟ ਲਾਈਟਾਂ, ਸੋਲਰ ਲਾਈਟਾਂ, ਇਸੇ ਤਰ੍ਹਾਂ ਜਿਹੜੇ ਹਰ ਪਿੰਡ ਦੇ ਵਿੱਚ ਜਿਹੜੀ ਸਾਡੀ ਕੋਸ਼ਿਸ਼ ਹੈ ਕਿ ਆਮ ਇੱਕ ਪਿੰਡ ਕਲੀਨਿਕ ਹੋਵੇ ਔਰ ਸ਼ਹਿਰਾਂ ਦੇ ਵਿੱਚ ਸਫੀਸ਼ੀਐਂਟ ਅਸੀਂ ਜਿਹੜੇ ਹੈਗੇ ਉਹ ਆਮ ਆਦਮੀ ਕਲੀਨਿਕ ਬਣਾਏ ਆ ਤੇ ਉਹਦੇ ਚੋਂ ਕਰੋੜਾਂ ਲੋਕ ਜਿਹੜੇ ਹੈਗੇ ਆ, ਲੱਖਾਂ ਨਹੀਂ ਕਰੋੜਾਂ ਲੋਕ ਦਵਾਈ ਲੈ ਰਹੇ ਆ। ਬਾਕੀ ਅਸੀਂ ਜਿਹੜਾ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਨੂੰ ਵੀ, ਜਿਸ ਤਰ੍ਹਾਂ ਲਿਵਰ ਟਰਾਂਸਪਲਾਂਟ ਤੱਕ ਅਸੀਂ ਪਹੁੰਚੇ ਆ, ਬਹੁਤ ਜਲਦੀ ਗੁਰਦਿਆਂ ਦਾ ਕਿਡਨੀ ਟਰਾਂਸਪਲਾਂਟ ਵੀ ਸ਼ੁਰੂ ਕਰਨ ਜਾ ਰਹੇ ਆ। ਤੇ ਇਸ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ, ਅੱਛੀ ਐਜੂਕੇਸ਼ਨ ਤੇ ਰੋਜ਼ਗਾਰ, ਇਹ ਸਾਡਾ ਫੋਕਸ ਰਹੇਗਾ ਆਉਣ ਵਾਲੇ ਜਿਹੜੇ ਸਾਡਾ ਇਸ ਸਾਲ ਦੇ ਵਿੱਚ। ਤੋ ਇਹਦੇ ਨਾਲ ਮੈਂ ਫਿਰ ਇੱਕ ਵਾਰੀ ਲੋਕਾਂ ਨੂੰ lohri ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਬਹੁਤ ਬਹੁਤ ਧੰਨਵਾਦ।